ਨੋਟ ਨਹੀਂ ਉਹ ਮੰਗਦਾ, ਉਹ ਦੌਲਤਾਂ ਨਹੀਂ ਮੰਗਦਾ, ਝੂਠੀਆਂ ਦੁਆਵਾਂ ਤੇ ਮਿਲਾਵਟਾਂ ਨਹੀਂ ਮੰਗਦਾ। ਸੋ ਅੱਜ ਬਹੁਤ ਸਾਰੇ ਲੋਕ ਆ ਦੁਆਵਾਂ ਕਰਦੇ ਆ ਪਰ ਝੂਠੀਆਂ ਦੁਆਵਾਂ ਕਰਦੇ ਆ, ਪਰ ਮਿਲਾਵਟ ਆ ਦੁ- ਦੁਆਵਾਂ 'ਚ, ਕਿਉਂਕਿ ਦੁਆ ਉਹ ਕਰ ਰਹੇ ਆ ਜਿਹੜੀ ਵਚਨ ਤੋਂ ਕੀ ਆ, ਬਾਹਰ ਆ।
ਹਾਂ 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 ਹਾਂ
ਸੋ ਬਹੁਤ ਲੋਕ ਕਹਿੰਦੇ ਬੀਜੋ ਬੀਜੋ, ਦੇ ਦੋ ਦੇ ਦੋ।
ਹਾਂ
ਉਹ ਇਹ ਭੁੱਲ ਗਏ ਕਿ ਜਿਹਨੇ ਸਲੀਬ ਉੱਤੇ ਇੱਕ ਇੱਕ ਕਤਰਾ ਲਹੂ ਦਾ ਬਹਾ ਦਿੱਤਾ, ਉਹ ਤੁਹਾਡੇ ਪੈਸੇ ਦਾ ਤਾਂ ਭੁੱਖਾ ਹੈ ਨਹੀਂ, ਹਨਾ?
ਨਾ।
ਜਿਹਨੇ ਇੱਕ ਵਿਧਵਾ ਨੂੰ ਕਿਹਾ ਕਿ ਇਹਨੇ ਸਭ ਤੋਂ ਵੱਧ ਪਾਇਆ, ਹਾਲਾਂਕਿ ਸਭ ਤੋਂ ਘੱਟ ਉਹਨੇ ਪਾਇਆ, ਕਿਉਂਕਿ ਮਨੁੱਖ ਤੁਹਾਡਾ ਪੈਸਾ ਦੇਖਦੇ, ਪਰਮੇਸ਼ਰ ਤੁਹਾਡਾ ਮਨ ਦੇਖਦਾ।
ਹਾਂ ਹਾਂ ਹਾਂ
ਤੋ ਇਸ ਲਈ ਪ੍ਰਭੂ ਨੂੰ ਕਿੱਦਾਂ ਖੁਸ਼ ਕਰ ਸਕਦੇ ਆ, ਕਿਹੜੀ ਚੀਜ਼ ਨਾਲ ਖੁਸ਼ ਕਰ ਸਕਦੇ ਆ? ਉਹ ਪੈਸਾ ਨਹੀਂ ਆ, ਬਲਕਿ ਕੀ ਮੰਗਦਾ?
ਨਾ।
ਕਹਿੰਦਾ ਉਹ ਤੇ ਮੰਗਦਾ ਹਲੀਮੀ ਤੇਰੇ ਦਿਲ ਦੀ, ਉਹ ਤੇ ਮੰਗਦਾ ਹਲੀਮੀ ਤੇਰੇ ਦਿਲ ਦੀ। ਲੋਕਾਂ ਨੂੰ ਲੱਗਦਾ ਉਹ ਪੈਸਾ ਮੰਗਦਾ, ਪਰ ਉਹ ਮੰਗਦਾ, ਉਹ ਤੇ ਮੰਗਦਾ ਹਲੀਮੀ ਤੇਰੇ ਦਿਲ ਦੀ, ਉਹ ਤੇ ਮੰਗਦਾ ਹਲੀਮੀ ਤੇਰੇ ਦਿਲ ਦੀ।
ਹਾਂ
ਉਹ ਨੋਟ ਨਹੀਂ ਉਹ ਮੰਗਦਾ, ਉਹ ਦੌਲਤਾਂ ਨਹੀਂ ਮੰਗਦਾ। ਦਿਲ ਤੇਰਾ ਮੈਲਾ, ਮੁਖ ਬੜਾ ਤੂੰ ਸਵਾਰਿਆ। ਹੁਣ ਮੂੰਹ ਮਾ ਬਣਾ ਕੇ ਚੱਲ ਜਾਂਦੇ ਚਰਚ ਆਪਾਂ, ਪਰ ਅੰਦਰੋਂ ਦਿਲ ਕੀ ਆ?
ਹਾਂ ਮੈਂ ਹਾਂ ਹਾਂ
ਕਾਲੇ ਆ, ਅੰਦਰੋਂ ਵੈਰ ਆ, ਵਿਰੋਧ ਆ, ਦੂਸਰਿਆਂ ਨੂੰ ਨਾਸ਼ ਕਰਨ ਦੀਆਂ ਮਨਸ਼ਾਵਾਂ ਸਾਡੇ ਅੰਦਰ।
ਹਾਂ
ਤੇ ਬੈਠੇ ਕਿੱਚ ਆ? ਹੱਥ ਚੱਕ ਕੇ ਦੁਆ ਚ।
ਦੁਆ 'ਚ।
ਦਿਲ ਤੇਰਾ ਮੈਲਾ, ਮੁਖ ਬੜਾ ਤੂੰ ਸਵਾਰਿਆ, ਇੰਜ ਤੂੰ ਦੁਆ ਚ ਆ ਕੇ ਸਭੋ ਕੁਝ ਹਾਰਿਆ। ਸੋ ਅਗਰ ਸਾਡੀ ਦੁਆ ਝੂਠੀ ਆ, ਮਨ ਚ ਮਤਲਬ ਗਲਤ ਆ, ਤੇ ਉਹ ਸਿਰਫ ਪਾਦਰੀ ਨੂੰ ਜਾਂ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਸਕਦਾ, ਉਹਨੂੰ ਨਹੀਂ।
ਹਾਂ ਵੈਰ ਵਿਰੋਧ। ਆਹੋ ਉਹਨੂੰ ਨਹੀਂ।
ਕਹਿੰਦਾ ਸ਼ਾਕੀ ਇਹੋ ਜਿਹੀਆਂ ਉਹ ਚਲਾਕੀਆਂ ਨਹੀਂ ਮੰਗਦਾ। ਹੁਣ ਲੋਕ ਰੱਬ ਨਾਲ ਵੀ ਚਲਾਕੀਆਂ ਮਾਰਦੇ ਆ।
ਹਾਂ
ਸ਼ਾਕੀ ਇਹੋ ਜਿਹੀਆਂ ਉਹ ਚਲਾਕੀਆਂ ਨਹੀਂ ਮੰਗਦਾ, ਝੂਠੀਆਂ ਦੁਆਵਾਂ ਤੇ ਸਿਫਾਰਿਸ਼ਾਂ ਨਹੀਂ ਮੰਗਦਾ। ਨੋਟ ਨਹੀਂ ਉਹ ਮੰਗਦਾ, ਉਹ ਦੌਲਤਾਂ ਨਹੀਂ ਮੰਗਦਾ, ਝੂਠੀਆਂ ਦੁਆਵਾਂ ਤੇ ਮਿਲਾਵਟਾਂ ਨਹੀਂ ਮੰਗਦਾ। ਆਪੀ ਤੂੰ ਏ ਗਿਰਜੇ ਚ ਸੋਚ ਕਿਤੇ ਹੋਰੇ, ਆਪੀ ਤੂੰ ਏ ਗਿਰਜੇ ਚ ਸੋਚ ਕਿਤੇ ਹੋਰੇ, ਦਿਸਦਾ ਏ ਉਹਨੂੰ ਜਿਹੜਾ ਤੇਰੇ ਵਿੱਚ ਚੋਰ ਏ, ਦਿਸਦਾ ਏ ਉਹਨੂੰ ਜਿਹੜਾ ਤੇਰੇ ਵਿੱਚ ਚੋਰ ਏ। ਸ਼ਾਕੀ ਇਹੋ ਜਿਹੀਆਂ ਉਹ ਮਿਲਾਵਟਾਂ ਨਹੀਂ ਮੰਗਦਾ, ਸ਼ਾਕੀ ਇਹੋ ਜਿਹੀਆਂ ਉਹ ਚਲਾਕੀਆਂ ਨਹੀਂ ਮੰਗਦਾ, ਝੂਠੀਆਂ ਦੁਆਵਾਂ ਤੇ ਸਿਫਾਰਿਸ਼ਾਂ ਨਹੀਂ ਮੰਗਦਾ, ਨੋਟ ਨਹੀਂ ਉਹ ਮੰਗਦਾ, ਉਹ ਦੌਲਤਾਂ ਨਹੀਂ ਮੰਗਦਾ।